ਖੁਦ ਡੋਟੜੇ ਪਾਜੋ ਵਾਲੇ ਪੰਜਾਂਗਾ।
ਇੰਦਰ, ਇੱਧਰ ਦੇਖੋ। ਲੱਤ ਤੇ ਲੱਤ ਕਿੱਥੇ ਚੜਾਈ?
ਤੈਨੂੰ ਹੋਰ ਕਿਤੇ ਥਾਂ ਨਹੀਂ ਲੱਭਾ ਲੰਮੇ ਪੈਣ ਨੂੰ? ਉਹਨੂੰ ਵਿਚਾਰੇ ਨੂੰ ਥੱਲੇ ਬਾਹਰ ਹੀ ਹੈ।
ਮੈਂ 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 ਗੇਮ ਵੇਖਣਾ।
ਹੂੰ
ਗੰਡੂ, ਤੂੰ ਸਾਡੀ ਹੈਲਪ ਨਹੀਂ ਕਰਾਉਣ ਦਿਆ ਹੁਣ।
ਮੈਂ ਫੋਨ ਵੇਖ ਲਿਆ
ਠੀਕ ਆ, ਵੇਖੋ ਵੇਖੋ।
ਮੈਂ ਆਪਾਂ ਫਰਟ ਮਾਰ।
ਇੱਧਰ ਦਾ ਕੰਮ ਵੀ ਸ਼ੁਰੂ ਕਰ ਹੀ ਦਿੱਤਾ ਲੱਗ ਰਿਹਾ ਹੱਥ।
ਆਹੋ ਜੀ।
ਆਹ ਪੱਖਾ ਲਾ ਕੇ ਇੱਧਰ ਲਾ ਦਾਂਗੇ।
ਕਿਉਂ?
ਮੰਜਾ ਤੇ ਇੱਥੇ ਹੀ ਡੱਠੇ ਆ,
ਉਹ
ਹਨਾ?
ਖਿੱਚ ਦੇ ਜੋਸੇ। ਨਵਦੀਪ, ਤੂੰ ਚੱਟੀ ਖਿੱਚ।
ਹਾਂਜੀ, ਮੈਂ ਵਾਈਟ ਵਾਲੀ ਖਿੱਚਾਂ?
ਜਾਂ ਦੋਵੇਂ ਖਿੱਚਦੇ ਕੰਮ ਤੂੰ ਵੀ ਖਿੱਚ ਦੋ।
ਵਾਈਟ ਵਾਲੀ ਇੱਧਰੋਂ ਉੱਤੋਂ ਅੜੀ ਆ, ਠੀਕ ਆ?
ਇੱਕ ਮਿੰਟ, ਬਸ।
ਠੀਕ ਆ ਅਗਮ, ਜੇ ਤੂੰ ਨਾ ਨਾ ਆਉਂਦਾ ਮੇਰੇ ਤੋਂ ਨਹੀਂ ਖਿੱਚੀ ਜਾਣੀ।
ਹੈ।
ਲੱਡੂ ਨੇ ਹੈਲਪ ਕਰਾਈ ਸਾਡੀ ਆਣ ਕੇ।
ਮੈਂ ਮੈਂ ਤੇ ਲੱਗਾ ਸੀ।
ਤੈਨੂੰ ਲੱਗਾ ਸੀ।
ਹਾਂ,
ਹਾਂ।
ਮੈਂ ਫਿਰ ਐਵੇਂ ਕਹਿਣ ਦੀ ਵੀ ਲੱਡੂ ਐਵੇਂ ਆ ਗਿਆ, ਮੈਨੂੰ ਪਤਾ ਨਹੀਂ ਲੱਗਦਾ ਹੈ ਨਾ।
ਮੈਂ ਇੱਥੇ ਚੱਲ ਗਿਆ।
ਹੁਣ ਇਹ ਤੇ ਚੱਲਣ ਲੱਗਾ ਵਾਂ। ਠੀਕ ਹੈ, ਚੜ ਜਾਓ। ਹੋ ਹੋ, ਡਿੱਗ ਨਾ ਜਾਇਓ, ਡਿੱਗ ਨਾ ਜਾਇਓ।
ਦੇਖਣਾ ਚਾਹੀਏ। ਉਤਰਿਆ ਨਾਲ ਨਾਲ ਮੈਂ ਨਵਦੀਪ ਨੂੰ ਟ੍ਰੇਨ ਕਰਦਾ ਲੱਗਾ। ਹੈਲਪਰ ਇੱਕ ਤੇ ਚਾਹੀਦਾ ਚਾਹੀਦਾ ਹਨਾ।
ਇੱਧਰ ਸਹੀ ਗੱਲ, ਹੈਲਪਰ
ਉਦਾਂ ਆ ਵੀ ਮਾੜੀ ਜਿਹੀ ਛੇੜ ਛੇੜੀਏ ਤੇ ਹੌਲੀ ਹੌਲੀ ਹੁਣ ਸਾਰੇ ਹੋ ਚੱਲੀਏ।
ਹੈਲਪਰ ਤੋਂ ਬਿਨਾਂ ਥੋੜੀ ਗੱਲ ਬਣਨੀ।
ਹੂੰ ਆ ਗਈ, ਆ ਗਈ, ਆ ਗਈ, ਆ ਗਈ।
ਵੇਖੋ, ਹਨਾ, ਆ ਗਈ ਨਾ?
ਹੂੰ
ਫੜ ਲਓ। ਥੱਲੇ ਵੀ ਇਦਾਂ ਹੀ ਹਿਸਾਬ ਨਾਲ ਚੱਲ ਜੇ ਭਾਵੇਂ।
ਹਾਂਜੀ, ਛੱਡ ਦੋ। ਠੀਕ ਆ। ਆਈ ਕਿ ਨਹੀਂ?
ਨਹੀਂ, ਹਲੇ ਨਹੀਂ। ਮੈਂ ਤਾਂ ਤਾਂ ਥਾਂ ਚੜ ਚੜ ਕੇ ਲੱਤਾਂ ਥੱਕ ਗਈਆਂ ਮੇਰੀਆਂ ਤੇ। ਆ ਗਈ, ਆ ਗਈ।
ਹਾਂਜੀ।
ਹਾਂਜੀ,
ਖਿੱਚ ਦੋ। ਚੱਲ ਬਸ ਬਸ, ਤੂੰ ਤਾਂ ਐਂ ਖਿੱਚਦੀ ਜਿੱਦਾਂ ਬੜੀ ਚਾਹੀਦੀ ਹੈ। ਬਹੁਤ ਹੈ ਬਹੁਤ।
ਬਹੁਤ ਆ। ਬਾਕੀ ਸਾਰੀ ਹੁਣ ਬੈਕ ਖਿੱਚ ਲਈਏ।
ਉਹ ਜਿਹੜੀ ਹੈ ਨਾ, ਉਹ ਖਿੱਚ ਬੈਕ, ਉਹ ਨਹੀਂ ਹੁਣ ਮੁੜ ਕੇ ਬਾਕੀ ਉਧਰੋਂ ਫਿਰ ਪਿਛਲੇ ਬੰਨੇ ਕਰ ਦਿੰਦੇ ਆ ਹਨਾ। ਚਲੋ ਚਲੋ, ਇਹ ਚ ਪਾਣੀ ਹੈ ਨਾ ਪੈਪ ਚ, ਖਿੱਚ ਦੇ। ਉਹ ਉਹ ਤੂੰ ਚੱਲ ਖਿੱਚ ਮਸਾ। ਚੱਲ ਬਸ ਠੀਕ ਆ। ਆ ਜਾਓ ਇਹ ਨੀਚੇ।
ਮੈਂ ਕਿਹਾ ਅੱਜ ਸਾਨੂੰ ਚਾਰ ਦਿਨ ਹੋ ਗਏ ਆ ਹਨਾ, ਤੇ ਫਾਈਨਲ ਫਾਈਨਲੀ ਹਰਮਨ ਆਂਦਾ ਸੀ, ਇਹਨਾਂ ਦੀ ਸਿਸਟਰ ਦਾ ਬੇਟਾ, ਵੀ ਤੁਸੀਂ ਇੱਥੇ ਐਮਸੀ ਬੋਰਡ ਬਣਾਇਆ, ਉਹ ਵੀ ਅਸੀਂ ਲਾਤਾ ਹੁਣ।
ਹਾਂਜੀ। ਐਮਸੀ ਬੋਰਡ ਉਹ ਐਵੇਂ ਹੈ ਘਾਲੋਂ ਜੀ ਹੀ ਏਡਾ ਕੋਈ ਨਹੀਂ ਹੈਗਾ।
ਉਹਦੀ ਵੈਸੇ ਪਿੰਦਰ ਵੈਸੇ ਉਹਦੀ ਗੱਲ ਉਹਦੀ ਗੱਲ ਵੀ ਸਹੀ, ਸਾਰੇ ਕਨੈਕਸ਼ਨ ਇੱਥੋਂ ਹੀ ਜਾਂਦੇ ਸੀ।
ਜਾਂਦੇ ਨਹੀਂ ਇੱਥੇ।
ਹੂੰ ਹੂੰ ਹੂੰ
ਉਹ ਜਦੋਂ ਇਨਵਰਟਰ ਨਹੀਂ ਲਵਾਇਆ, ਉਹਨੇ ਲਾਉਣ ਵਾਲੇ ਨੇ ਇੱਥੇ ਐ ਗੁੱਛਾ ਜਿਹਾ ਬਣਾ ਲਿਆ, ਤਾਰ ਤੇ ਇੱਕੋ ਹੀ ਸੀ ਉਦਾਂ ਇੱਥੇ।
ਉਹ ਆਂਦਾ ਸੀ ਮੰਮਾ ਉਹਨਾਂ ਨੇ ਉੱਥੇ ਐਮਸੀ ਬੋਰਡ ਬਣਾਇਆ ਵਾ।
ਹੂੰ ਹੂੰ ਮਖੌਲ ਕਰਦਾ ਹੈ।
ਲੈ ਉਹ ਆਪ- ਸਾਡੇ ਤੋਂ ਵੱਧ ਉਹ ਖੁਸ਼ ਹੋ ਗਏ ਨੇ।
ਹੂੰ।
ਪਹਿਲਾਂ ਉਹਨਾਂ ਨੇ ਸਿੰਪਲ ਫੋਨ ਲਾਏ, ਫਿਰ ਜਦੋਂ ਉਹਨਾਂ ਨੇ ਦੱਸਿਆ ਸੁੱਚ ਲਾਏ, ਹਾਂ ਹਾਂ ਤੁਹਾਡੇ ਸੁੱਚਾਂ ਤੇ ਜ਼ਿਆਦਾ ਸੋਹਣੇ। ਅੱਜ ਚੌਹਾਂ ਦਿਨਾਂ ਦੀ ਮਿਹਨਤ ਤੇ ਹੂੰ ਅੱਜ ਅਸੀਂ ਸਾਢੇ ਨੌ ਵਜੇ ਦੇ ਲੱਗੇ ਆ ਨਾ।
ਚਲੋ ਹਜੇ ਅੱਜ ਦੀ ਦਿਹਾੜੀ ਲੰਘ ਜਾਣੀ ਹੈ। ਆ ਇਹਦੇ ਚ ਤਾਰ ਲੰਘਾਉਣ ਵਾਲੀ ਬਸ ਤੇ ਜਾਂ ਇੱਕ ਮੇਨ ਜਿਹੜੀ ਬਾਕੀ ਸਾਰੇ ਕਨੈਕਸ਼ਨ ਜੋੜਨ ਵਾਲੇ ਬਸ।
ਹੂੰ ਬਸ ਇਹੀ ਨਾ ਕਰਾਏ ਕੰਮ।
ਹਾਂਜੀ,
ਅੱਜ ਲਾਈਟਾਂ ਲੂਟਾਂ ਜਗਾ ਦੇਣੀਆਂ ਸਾਰੀਆਂ।
ਠੀਕ ਹੈ ਜੀ।
ਹੂੰ ਆਹ ਕਿੰਨਾ ਵਧੀਆ ਲੱਗਣ ਲੱਗ ਪਿਆ, ਇੱਥੋਂ ਤਾਰ ਜੀ ਲੱਥ ਗਈ ਨਾ।
ਹਾਂ ਕੋਈ ਜੋ ਤੇ ਹੈ ਹੀ, ਕੋਈ ਵੀ ਕੰਮ ਕਰੀਏ ਵਧੀਆ ਤੇ ਲੱਗਦਾ ਹੀ ਏ।
ਹੂੰ
ਇਹ ਆ ਵੀ ਚਲੋ ਹੌਲੀ ਹੌਲੀ ਸਹੀ।
ਪਿੰਦਰ ਵੈਸੇ ਉਹ ਕਹਿੰਦੇ ਹੁੰਦੇ ਨਾ ਜਦੋਂ ਘਰ 'ਚ ਮਿਸਤਰੀ ਵੜ ਜਾਣ ਕੱਢਣੇ ਔਖੇ ਹੁੰਦੇ ਨੇ, ਤੇ ਬਿਲਕੁਲ ਸਹੀ ਗੱਲ ਆ।
ਹਾਂਜੀ, ਬਿਲਕੁਲ ਸਹੀ ਗੱਲ ਏ।
ਸਾਡੇ ਵਾਸਤੇ ਤੇ ਬਹੁਤ ਕਰਮਾਂ ਵਾਲੇ ਨੇ, ਸਾਡਾ ਕੰਮ ਹੌਲੀ ਹੌਲੀ ਹੋਈ ਜਾਣ ਡਿਆ ਸਾਰਾ।
ਕੀ ਕੀਤਾ ਵੀ ਸੋਫੇ ਆਉਣੇ ਸੀ, ਸੋਫਿਆਂ ਕਰਕੇ ਰੰਗ ਹੋਇਆ ਤੇ ਚਲੋ ਉੱਧਰ ਹੁਣ ਵੈਰ ਕਰਦੇ ਨੇ ਉਹ ਕੀ- ਕੀਤਾ ਸੀ ਸੋਫੇ ਦੋਵਾਂ ਦਾ ਤੇ ਤਾਰ ਵੱਧ ਗਈ ਤੇ ਉਹ ਚਲੋ ਇਹਨਾਂ ਦੀ ਭਾਗ ਖੁੱਲ ਗਈ।
ਹੂੰ ਹੂੰ ਸਹੀ ਗੱਲ ਆ, ਬਹੁਤ ਵਧੀਆ।
ਹੁਣ
ਐਦਾਂ ਦੇ ਕਰਮਾਂ ਵਾਲੇ ਮਿਸਤਰੀ ਹਰ ਇੱਕ ਘਰ 'ਚ ਹੋਣ, ਸੋਫੇ ਸਾਡੇ ਕਰਮਾਂ ਵਾਲੇ ਅਸਲ 'ਚ।
ਚਲੋ ਇਹ ਹੁੰਦੇ ਹੀ ਆ ਹੁਣ ਤਾਰ।
ਹਾਂਜੀ ਹਾਂਜੀ। ਓਏ ਅਗਮ, ਕਾਹਦੀ ਵੇਟ ਕਰਨ ਦੇ
ਕੇਟੀ।
ਹੈਂ? ਵੀ ਕਦੋਂ ਬੱਤੀ ਆਏ ਤੇ ਕਦੋਂ ਲਾਈਟ ਚੱਲੇ?
ਬਸ ਹੁਣ ਮਿੰਟ ਤੁਸੀਂ ਗਿਣਤੀ ਦੇ ਤੀਹ ਚਾਲੀ ਹੋ ਗਏ, ਤੀਹ ਚਾਲੀ, ਅੱਧਾ ਘੰਟਾ ਮੰਨ ਕੇ ਚੱਲੋ।
ਕਿੰਨੇ? ਮੈਂ ਕਿਹਾ ਸਵੇਰ ਦੇ ਸਾਢੇ ਨੌ ਵਜੇ ਦੇ ਲੱਗੇ ਆ, ਤੁਹਾਡੀ ਅੱਖਾਂ ਜਗਣ ਦੀਆਂ ਤੇ ਹੁਣ ਤੇ ਲਾਈਟ ਵੀ ਚਲ ਗਈ ਐਡੀ। ਹੁਣ ਹਾਂ ਸਾਡੇ ਨਾਲ ਹੁਣ ਸਾਡੇ ਹੈਲਪਰ ਵੀ ਆ ਗਏ ਨੇ, ਸਾਡੇ ਤੋਂ ਗੱਲ ਨਹੀਂ ਬਣਨ ਦੀ ਤੇ ਹਨੇਰਾ ਮੈਂ ਹਾਂ ਹੋ ਗਿਆ ਵਾ ਹਨਾ। ਕਿੰਨਾ ਟਾਈਮ ਹੋ ਗਿਆ?
ਦੇਖੋ ਕਿੰਨਾ ਹੋ ਗਿਆ, ਸਾਢੇ ਸੱਤ ਹੋ ਗਏ ਤੇ ਸਾਢੇ ਅੱਠ ਮੇਰੇ ਹਿਸਾਬ ਨਾਲ ਨੌ ਹੀ ਭਾਵੇਂ ਵੱਜ ਜਾਣ।
ਹਾਂ, ਸਵੇਰ ਦੇ ਸਾਢੇ ਨੌ ਵਜੇ ਦੇ ਮੈਂ ਉਹ ਕਹਿੰਦੀ ਵੀ ਲੱਗੇ ਆ ਤੇ ਸਾਢੇ ਸੱਤ ਹੋ ਗਏ ਆ ਤੇ ਹਾਲੇ ਰੋਟੀ ਪਾਣੀ ਵੀ ਬਣਨਾ ਵਾ ਤੇ ਸਾਡੀ ਹਾਲੇ ਤੱਕ ਲਾਈਟ ਨਹੀਂ ਜਗੀ।
ਹੂੰ ਹੂੰ
ਅੱਜ ਪੂਰੀ ਫੁੱਲ ਦਿਹਾੜੀ ਲੱਗੀ ਆ
ਸਹੀ ਗੱਲ ਹੈ।
ਹਨਾ।
ਹੂੰ
ਤੇ ਅੱਜ ਤੇ ਅਗਮ ਵੀ ਨਹੀਂ ਖੇਡਣ ਗਿਆ ਸਕੂਲੋਂ ਆਣ ਕੇ, ਨਹੀਂ ਤੇ ਖੇਡਣ ਚੱਲ ਜਾਂਦਾ ਹੁੰਦਾ। ਲਾਈਟਾਂ ਵੇਖਣ ਦਿਆ ਕਦੋਂ ਜਗਣਗੀਆਂ ਕਦੋਂ ਨਹੀਂ ਜਗਣਗੀਆਂ। ਤੇ ਬੱਤੀ ਆ ਗਈ ਬਾਹਰ।
ਆ ਵੀ ਤੇ ਏਦਾਂ ਕਰਾਂਗੇ, ਇਨਵੇਟਰ ਦਾ ਜੇ ਨਾ ਕਰਾਂਗਾ
ਹੂੰ ਚਲੋ ਮਾੜੀ ਮੋਟੀ ਜਗਾਓ ਤੇ ਸਹੀ ਲਾਈਟ।
ਤੇ ਬੱਤੀ ਜਿਹੜੀ ਇਕੱਲੀ ਚਲਾ ਦਾਂਗੇ।
ਆਹੋ, ਰੋਟੀ ਪਾਣੀ ਤੇ ਬਣਾਈਏ।
ਆਹੋ।
ਲਓ ਜੀ, ਵਾਹਿਗੁਰੂ ਦਾ ਸ਼ੁਕਰ ਆ ਕਿ ਬੱਤੀ ਜਾਗੀ ਹੈ। ਸਾਰਾ ਦਿਨ ਦੀ ਮਿਹਨਤ ਕਰਨ ਤੋਂ ਬਾਅਦ ਫਾਈਨਲੀ ਲਾਈਟਾਂ ਲੂਟਾਂ ਸਾਰਾ ਕੁਛ ਲੱਗ ਗਿਆ ਵਾ ਤੇ ਜਾਗੀਆਂ ਨੇ। ਥੋੜ੍ਹਾ ਬਹੁਤਾ ਕੰਮ ਰਹਿ ਗਿਆ ਵਾ ਹੁਣ ਇੱਧਰ ਮੇਨ ਜਿਹੜੀ ਤਾਰ ਲੱਗੀ ਉਹਦਾ। ਤੇ ਅਗਮ ਵੇਟ ਕਰਦਾ ਕਰਦਾ ਗਿਆ ਵਾ ਸੌਂ, ਤੇ ਖਲਾਰਾ ਬਹੁਤ ਜ਼ਿਆਦਾ ਵਾ। ਤੇ ਹੁਣ ਤੇ ਹਿੰਮਤ ਮਸਾਂ ਨਹੀਂ ਹੈਗੀ ਕਿ ਇਹ ਖਲਾਰਾ ਵੀ ਚੁੱਕਣਾ, ਕਿਉਂਕਿ ਹਲੇ ਰੋਟੀ ਪਾਣੀ ਵੀ ਬਣਾਉਣਾ ਵਾ। ਤੇ ਪਿੰਦਰ ਚਲ ਗਏ ਨੇ ਧਾਰ ਕੱਢਣ, ਤੇ ਅਗਮ ਲਾਈਟਾਂ ਜਗਾਉਂਦਾ ਜਗਾਉਂਦਾ ਸੌਂ ਗਿਆ ਵਾ ਕਿ ਮੈਂ ਜਗਾਉਣੀਆਂ ਵਾ। ਤੇ ਫਿਰ ਹੁਣ ਜਗਾਤੀਆਂ ਵਾ। ਜਦੋਂ ਸਵੇਰੇ ਉੱਠੇਗਾ ਕਵਾਂਗੇ ਵੀ ਨਹੀਂ, ਹਾਲੇ ਨਹੀਂ ਜਗਾਈਆਂ, ਤੂੰ ਜਗਾਉਣੀਆਂ ਵਾ। ਤੇ ਸੁੱਚ ਸੁੱਚ ਕੁਛ ਲੱਗ ਗਏ ਨੇ ਤੇ ਕੁਝ ਥੋੜ੍ਹਾ ਬਹੁਤਾ ਰਹਿ ਗਿਆ ਵਾ, ਹੁਣ ਉਹ ਕਰਾਂਗੇ ਸਵੇਰੇ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਵਾ। ਇਹ ਰੂਮ ਦੀ ਹਲੇ ਲਾਈਟ ਨਹੀਂ ਜਗੀ, ਇੱਧਰ ਦੀਆਂ ਤਾਰਾਂ ਰਹਿ ਗਈਆਂ ਲੱਗਣ ਵਾਲੀਆਂ। ਤੇ ਮੇਨ ਜਗਾ ਲਈ ਇੰਨੀ ਕੁ ਕਿ ਰੋਟੀ ਪਾਣੀ ਤੇ ਬਣਾਈਏ। ਤੇ ਰਸੋਈ ਮੇਰੀ 'ਚ ਵੀ ਭਾਂਡਿਆਂ ਦਾ ਬਹੁਤ ਖਲਾਰਾ ਪਿਆ ਵਾ। ਇਹ ਕੰਮ ਹੌਲੀ ਹੌਲੀ ਹੁੰਦੇ ਨੇ। ਚਲੋ ਵਾਹਿਗੁਰੂ ਦਾ ਸ਼ੁਕਰ ਆ ਕਿ ਤਾਰਾਂ ਦਾ ਬੜਾ ਡਰ ਲੱਗਣ ਡਿਆ ਸੀ ਕਿ ਕੋਈ ਤਾਰ ਚੈੱਕ ਨਹੀਂ ਕੀਤੀ ਹੈਗੀ, ਵੀ ਬਿਲਕੁਲ ਸਹੀ ਪਰਫੈਕਟ ਆਪਣੀ ਆਪਣੀ ਜਗ੍ਹਾ 'ਤੇ ਲੱਗ ਜਾਣ, ਤੇ ਬਿਲਕੁਲ ਸਹੀ ਲੱਗ ਗਈਆਂ ਨੇ।